ਦਿੱਲੀ 'ਚ ਇੱਕ ਗੱਡੀ 'ਚ ਸਵਾਰ ਪਤੀ ਪਤਨੀ ਤੇ 2 ਸਾਲ ਦਾ ਉਹਨਾਂ ਦਾ ਬੱਚਾ ਸੀ। ਅਚਾਨਕ ਗੱਡੀ ਜਦੋਂ ਯੂ ਟਰਨ ਲੈਂਦੀ ਹੈ ਤੇ ਦੋ ਜਣੇ ਅਚਾਨਕ ਆਏ, ਅੰਧਾ ਧੁੰਦ ਗੋਲੀਆਂ ਚਲਾਈਆਂ, ਪਰ ਗੋਲੀ ਸਿਰਫ ਉਹਦੀ ਪਤਨੀ ਦੇ ਵੱਜਦੀ ਹੈ। ਪੰਕਜ ਨਾਂ ਦਾ ਇਹ ਮੁੰਡਾ ਪੁਲਿਸ ਨੂੰ ਫੋਨ ਕਰਦਾ। ਜਦੋਂ ਪੁਲਿਸ ਆਉਂਦੀ ਹੈ, ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਤਾਂ ਪੁਲਿਸ ਨੇ ਚਾਰੇ ਪਾਸੇ ਜਦੋਂ ਦੇਖਿਆ, ਪਰ ਸ਼ੱਕ ਉਹਨਾਂ ਨੂੰ ਪੰਕਜ 'ਤੇ ਹੀ ਹੋਇਆ, ਜਿਹੜਾ ਉਹ ਪਤੀ ਸੀ ਉਹਦਾ। ਪਰ ਜਦੋਂ ਪੁਲਿਸ ਨੇ ਸੀਸੀਟੀਵੀ ਕੈਮਰੇ ਚੈੱਕ ਕਰੇ, ਯੂ ਟਰਨ ਵਾਲੀ ਜਗ੍ਹਾ 'ਤੇ, ਪੁਲਿਸ ਨੂੰ ਸਾਰਾ ਸ਼ੱਕ ਪੰਕਜ 'ਤੇ ਹੋਇਆ। ਪੁਲਿਸ ਨੇ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਦੇਖਿਆ ਕਿ ਜਦੋਂ ਉਹ ਗੱਡੀ 'ਤੇ ਜਾ ਰਹੇ ਸੀ, ਪੰਕਜ ਨੇ ਕਿਹਾ ਸੀਗਾ ਵੀ ਦੋ ਬੰਦੇ ਬਾਈਕ 'ਤੇ ਆਏ ਸੀ ਤੇ ਗੋਲੀਆਂ ਮਾਰ ਕੇ ਚਲੇ ਗਏ। ਪਰ ਸੀਸੀਟੀਵੀ ਕੈਮਰੇ 'ਤੇ ਦੇਖਿਆ ਤਾਂ ਕੋਈ ਗੱਡੀਆਂ, ਕੋਈ ਬਾਈਕ, ਕੋਈ ਵੀ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਆਇਆ। ਪਰ ਹੁਣ ਪੁਲਿਸ ਨੂੰ ਪੰਕਜ 'ਤੇ ਪੂਰਾ ਸ਼ੱਕ ਹੋ ਗਿਆ ਸੀ। ਪੰਕਜ ਨੇ ਖੁਦ ਹੀ ਆਪਣੀ ਪਤਨੀ ਨੂੰ ਗੋਲੀਆਂ ਮਾਰੀਆਂ ਸੀ। ਜਦੋਂ ਪੁਲਿਸ ਨੇ ਸਖਤੀ ਕਰੀ ਤਾਂ ਪੰਕਜ ਮੰਨ ਗਿਆ ਕਿ ਹਾਂ, ਮੈਂ ਹੀ ਆਪਣੀ ਪਤਨੀ ਤੇ ਗੋਲੀਆਂ ਮਾਰ ਕੇ ਕਤਲ ਕੀਤਾ। ਫਿਰ ਪੰਕਜ ਇਹ ਵੀ ਮੰਨ ਗਿਆ ਕਿ ਉਹ ਹੋਰ ਕਿਸੇ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਇਸ ਲਈ ਉਸਨੇ ਪਲਾਨ ਬਣਾਇਆ ਤੇ ਆਪਣੀ ਪਤਨੀ ਤੇ ਗੋਲੀਆਂ ਮਾਰ ਕੇ ਉਸਦੀ ਹੱਤਿਆ ਕਰ।